ਜਿਹੜੇ ਗਾਉਣ ਵਾਲੇ ਆ, ਕੋਈ ਆਹ ਪਿੰਡ ਗੋਦ ਲੈ ਲਿਆ, ਕੋਈ ਆਹ ਲੈ ਲਿਆ ਵਾ। ਤੁਸੀਂ ਦੱਸੋ, ਆ ਸਾਡੇ ਪਿੰਡਾਂ ਦਾ ਨੁਕਸਾਨ ਹੋਇਆ, ਅਜੇ ਤੱਕ ਇੱਕ ਪਿੰਡ ਨੂੰ ਵੀ ਕਿਸੇ ਨੂੰ ਗੋਦ ਲਿਆ? ਕਿੱਥੇ ਗੋਦ ਲਿਆ ਵਾ?
ਉਹ ਜੀ ਜਿੱਦਾਂ ਕਹੀ ਜਾਂਦੇ ਉਦਾਂ ਗੋਦ ਤੇ ਲੈ ਕੇ ਮੁੜ ਕੇ ਜੇ ਗੋਦ ਲਿਆ ਹੁੰਦਾ ਤੇ ਫਿਰ ਦੁੱਧ ਪਿਆਲਣਾ ਹੁੰਦੇ ਮਗਰੋਂ। ਭੁੱਖੇ ਕਾਹਨੂੰ ਮਾਰਨ ਦੇ ਵਿਚਾਰੇ ਜਾਣ, ਸਾਰੇ ਰੋਣ ਡੇ ਨੇ, ਸਾਰੇ ਉਹ ਗੱਲ ਕਰਨ ਡੇ ਨੇ। ਕਿਸੇ ਨੇ ਗੋਦ ਗਾਦ ਨਹੀਂ ਲਿਆ, ਸਭ ਪਖੰਡ ਕਰਨ ਡੇ ਨੇ।
ਬਹੁਤ ਸੋਸ਼ਲ ਮੀਡੀਆ ਤੇ ਪਹਿਲਾਂ ਜਦੋਂ ਹੜ੍ਹ ਆਏ, ਇੰਨੇ ਪਿੰਡ ਇਹ ਗਾਇਕ ਨੇ ਗੋਦ ਲੈ ਲਏ, ਇੰਨੇ, ਕੋਈ ਦਿਖਾਈ ਦਿੱਤਾ ਕੋਈ ਇੱਥੇ ਗਰਾਊਂਡ ਦੇ ਉੱਤੇ?
ਸਾਨੂੰ ਤਾਂ ਬਾਬਾ ਜੀ ਤੋਂ ਇਲਾਵਾ ਕੋਈ ਦਿਖਾਈ ਨਹੀਂ ਦਿੱਤਾ।
ਹਾਂਜੀ, ਗਾਇਕਾਂ ਨੇ ਕਹਿ ਦਿੱਤਾ ਵੀ ਇੰਨੇ ਟਰੈਕਟਰ ਦੇ ਦਿੱਤੇ, ਸਾਡੇ ਨਾਲ ਕੋਈ ਪਿੰਡ ਟਰੈਕਟਰ ਵੜਿਆ ਉਹਨਾਂ ਦਾ। ਕਿਸੇ ਨੇ ਕਹਿ ਤਾ 1100 ਦੇ ਦਿੱਤਾ, ਕਿਸੇ ਨੇ ਕਹਿ ਤਾ 200 ਦੇ ਦਿੱਤਾ, ਕਿਸੇ ਨੇ 100 ਦੇ ਦਿੱਤਾ। ਸਾਡੇ ਤੁਸੀਂ ਤੋਂ ਪਾਰ ਜ਼ਮੀਨ ਹੈ, ਅਜੇ ਵੀ ਪਾਣੀ 2-2 ਫੁੱਟ ਪੈਲੀ 'ਚ ਹੈਗਾ ਜੀ, ਵੀ ਪਾਣੀ ਕੱਢਣ ਕੋਈ ਟਰੈਕਟਰ ਨਹੀਂ ਸੀ ਪਹੁੰਚਿਆ।
ਕਿਸੇ ਵੀ ਗਾਇਕ ਨੇ ਗੋਦ ਨਹੀਂ ਲਿਆ।
ਫਿਰ ਜਿਹੜਾ ਸੋਸ਼ਲ ਮੀਡੀਆ ਚਰਚਾ ਹੈ,
ਇਹ ਸਭ ਝੂਠ ਹੀ ਆ, ਅਫਵਾਹ ਹੀ ਆ, ਫੈਲਾਈ ਆ।
ਕਿਸੇ ਨੇ ਨਹੀਂ। ਆ ਗਾਉਣ ਵਾਲੇ ਟਰੈਕਟਰ ਵੀ ਸੋਸ਼ਲ ਮੀਡੀਆ ਤੇ ਦੇਈ ਜਾਣ ਡੇ, ਸਭ ਕੁਝ ਦੇਣ ਡੇ ਆ। ਤੁਸੀਂ ਆ ਪਿੰਡਾਂ 'ਚ ਦੱਸ ਦਿਓ, ਸਾਡੇ ਪਿੰਡਾਂ ਦਾ ਨੁਕਸਾਨ ਹੋਇਆ, ਇੱਕ ਟਰੈਕਟਰ ਕਿਸੇ ਨੂੰ ਦਿੱਤਾ ਵਾ ਅਜੇ ਤੱਕ? ਇੱਕ ਵੀ ਆਣ ਕੇ ਦੱਸ ਦੇਣ ਗਰਾਊਂਡ ਲੈਵਲ ਤੇ।
ਤੇ ਮੈਂ ਕਹਿੰਦਾ ਇਹ ਦੋਵਾਂ ਨਗਰਾਂ ਰਤਨ ਸ਼ਰਤ ਤੇ ਗੋਲੇ ਢੋਲਿਆਂ ਨੇ ਐਲਾਨ ਕਰਤਾ ਹੈ ਵੀ ਆਪਾਂ ਇੱਥੋਂ 1000 ਡਿਫੈਂਡਰ ਦਵਾਂਗੇ ਆਪਣੇ ਸਥਾਨ ਵੱਲੋਂ, ਤੇ ਪਰ ਸ਼ਰਤ ਹੈ ਵੀ ਕਿਸ਼ਤਾਂ ਆਪੋ ਆਪਣੀਆਂ ਤਾਰਿਓ। ਜਿੱਥੇ 1100 ਲਿਖਿਆ, 1000 ਅੱਡੀ ਵੀ ਡਿਫੈਂਡਰ ਲਿਖ ਛੱਡੋ ਵੀ ਡਿਫੈਂਡਰ ਗੱਡੀਆਂ ਤੁਹਾਨੂੰ ਆਪਾਂ ਇੱਥੋਂ ਦਵਾਂਗੇ, ਤੁਸੀਂ ਟਰੈਕਟਰ ਸਾਨੂੰ ਭੇਜੋ, ਸਾਡੇ ਕੋਲ ਡਿਫੈਂਡਰਾਂ ਲੈ ਜਾਓ।
ਅਸੀਂ ਮਰੇ ਵੇ ਅਸੀਂ ਤਾਂ ਵੀ ਦੇ ਦਾਂਗੇ। ਇਸ ਤੋਂ ਇੱਕ ਬਹੁਤ ਚਰਚਾ ਚੱਲੀ ਸੋਸ਼ਲ ਮੀਡੀਆ ਤੇ, ਉਹਨਾਂ ਨੇ ਵੀ ਜ਼ਿਕਰ ਕੀਤਾ ਕਿ ਕੋਈ ਗਾਇਕ ਕਹਿੰਦਾ ਜੀ ਮੈਂ ਇੰਨੇ ਪਿੰਡ ਲੈ ਲਏ, ਕੋਈ ਇੰਨੇ ਪਿੰਡ ਲੈ ਲਏ। ਤੁਸੀਂ ਵੀ ਸਰਪੰਚ ਹੋ, ਇਹ ਵੀ ਸਰਪੰਚ ਖੜੇ ਨੇ, ਤੁਹਾਡੇ ਆਸ-ਪਾਸ ਕਿੰਨੇ ਪਿੰਡ ਜਿਹੜੇ ਆ ਉਹ ਗਾਇਕਾਂ ਨੇ ਗੋਦ ਲਏ ਆ?
ਇਹ ਵੀ ਸਾਰਾ ਨਾ ਐਵੇਂ ਵੀਡੀਓ ਦੇ ਵਿੱਚ ਜੀ ਉਹ ਆਉਂਦੇ ਨੇ ਵੀਡੀਓ ਬਣਾ ਕੇ, ਹਾਂ ਜੀ ਆਹ ਪਿੰਡ ਗੋਦ ਲੈ ਲਿਆ। ਅਸਾਂ ਤਾਂ ਕਿਸੇ ਇੱਥੇ ਐਸਾ ਗਰਾਊਂਡ 'ਤੇ ਹਾਂ ਕਿਸੇ ਨੇ ਵੇਖਿਆ ਵੀ ਕੋਈ ਬੰਦੇ ਨੇ ਐਸਾ ਗਰਾਊਂਡ ਲਿਆ। ਜੇ ਗੋਦ ਲਿਆ ਜੇ ਤੇ ਬਾਬਾ ਜੀ ਨੇ ਲਏ ਨੇ ਜੇ ਦੋ ਪਿੰਡ, ਦੋ ਦੋ ਇੱਥੇ ਲਏ ਨੇ, ਕੁਛ ਇਹਨਾਂ ਆਪਣੇ ਉਹ ਅਗਵਾਨਾਂ ਦੇ ਕੋਲ 4-5 ਮਿੰਟ ਉੱਥੇ ਲਏ ਨੇ।
ਠੀਕ ਹੈ।
ਮਤਲਬ ਇਹਨਾਂ ਨੇ ਜੇ 6-7 ਪਿੰਡ ਗੋਦ ਲਏ ਨੇ, ਇਹ ਫਿਰ ਗਰਾਊਂਡ ਤੇ ਕੰਮ ਕਰ ਰਹੇ ਨੇ ਵੀ ਸਿਰਫ ਗੋਦ ਨਹੀਂ ਲਾਏ, ਕੰਮ ਕਰ ਰਹੇ ਨੇ। ਪਹਿਲਾਂ ਸਭ ਤੋਂ ਪਹਿਲਾਂ ਤਾਂ ਇਹਨਾਂ ਬੰਨੇ ਨੇ, ਸਾਡੇ ਰਸਤੇ ਚਾਲੂ ਕਰਾਏ ਨੇ। ਸਾਡਾ ਮਤਲਬ ਆਪਸ ਵਿੱਚ ਲਿੰਕ ਟੁੱਟ ਗਿਆ ਸੀ ਸਾਡੇ ਆ ਚੌਂ ਪੰਜਾਂ ਪਿੰਡਾਂ ਦਾ, ਇਹਨਾਂ ਨੇ ਉਹ ਸਾਰੇ ਰਸਤੇ ਚਾਲੂ ਕਰਾ ਕੇ ਸਾਡਾ ਲਿੰਕ ਜੋੜਿਆ। ਉਸ ਤੋਂ ਬਾਅਦ ਇਹਨਾਂ ਜਿਹੜਾ ਸਭ ਤੋਂ ਵੱਡਾ ਜਿਹਾ ਕੰਮ ਉਪਰਾਲਾ ਸ਼ੁਰੂ ਕੀਤਾ, ਉਹ ਇਹ ਵੀ ਸਾਡੀ ਜ਼ਮੀਨ ਇਹ ਬਣਾ ਕੇ ਸਾਨੂੰ ਕਣਕ ਬੀਜ ਕੇ ਦੇਣਗੇ, ਖਾਦ ਬੀਜ ਮੁਹੱਈਆ ਸਭ ਕੁਝ, ਤੇਲ ਸਭ ਕੁਝ ਮੁਹੱਈਆ ਕਰਾਉਣਗੇ, ਮਤਲਬ ਆਪਣੇ ਸਭ ਕੁਝ ਮਸ਼ੀਨਰੀ ਤੱਕ ਆਪਣੀ ਲਿਆ ਕੇ ਤੇ ਸਾਡਾ ਇਹ ਐਡਾ ਵੱਡਾ ਜਿਹਾ ਕਾਰਜ ਏ, ਇਹਨੂੰ ਨੇਪਰੇ ਚੜਾਉਣਗੇ। ਅਸੀਂ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਬਾ ਜੀ ਦਾ ਵੀ ਜਿਹੜਾ ਇਹਨਾਂ ਸਾਡੀ ਬਾਂਹ ਫੜੀ ਹੈ ਤੇ ਐਡਾ ਵੱਡਾ ਕੰਮ ਜਿਹੜਾ ਸਾਨੂੰ ਕਰਕੇ ਦੇਣਗੇ, ਕਿਉਂਕਿ ਅਸੀਂ ਜੋ ਸਾਡਾ ਹਾਲਾਤ ਸੀ ਇਸ ਵੇਲੇ, ਫਸਲ ਸਾਡੀ ਸਾਰੀ ਖਤਮ ਹੋ ਗਈ, ਪੈਸਾ ਸਾਡੇ ਕੋਲ ਕੋਈ ਨਹੀਂ, ਆੜ੍ਹਤੀ ਨੇ ਸਾਨੂੰ ਕੋਈ ਪੈਸਾ ਨਹੀਂ ਦੇਣਾ, ਅਸੀਂ ਕਿੱਥੋਂ ਬੀਜ ਲੈਣੀ ਸੀ? ਇਹ ਜੇ ਅਸੀਂ ਕਿਸੇ ਕੋਈ ਮੰਨ ਲਓ ਆੜ੍ਹਤੀ ਕੋਲ ਜਾਂਦੇ, ਉਹ ਆਂਦਾ ਵੀ ਇਹ ਤੇ ਪਿਛਲੇ ਪਹਿਲੇ ਪਏ ਤੇ ਇੰਨੇ ਪਏ ਨੇ, ਲਿਆ ਪਹਿਲਾਂ ਉਹ ਲਿਆ, ਮੈਨੂੰ ਹਿਸਾਬ ਮੇਰਾ ਕਰ, ਤੇ ਅਸੀਂ ਉਹ ਅੱਗੋਂ ਕਣਕ ਕਿੱਥੋਂ ਬੀਜ ਲੈਣੀ ਸੀ? ਇਹ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਵੀ ਇਹਨਾਂ ਨੇ ਜਿਹੜਾ ਐਡਾ ਵੱਡਾ ਉਪਰਾਲਾ ਕਰਕੇ ਤੇ ਸਾਡੀ ਇਹ ਮਦਦ ਕਰਨ ਲੱਗੇ ਨੇ।
ਜੀ, ਇਹ ਜਿਹੜਾ ਮੈਂ ਪੁੱਛ ਰਿਹਾ ਵੀ ਗਾਇਕਾਂ ਵਾਲਾ ਮਾਮਲਾ ਵੀ ਬਹੁਤ ਸੋਸ਼ਲ ਮੀਡੀਆ ਤੇ ਪਹਿਲਾਂ ਜਦੋਂ ਹੜ੍ਹ ਆਏ, ਇੰਨੇ ਪਿੰਡ ਇਹ ਗਾਇਕ ਨੇ ਗੋਦ ਲੈ ਲਏ, ਇੰਨੇ, ਕੋਈ ਦਿਖਾਈ ਦਿੱਤਾ ਕੋਈ ਇੱਥੇ ਗਰਾਊਂਡ ਦੇ ਉੱਤੇ?
ਸਾਨੂੰ ਤਾਂ ਬਾਬਾ ਜੀ ਤੋਂ ਇਲਾਵਾ ਕੋਈ ਦਿਖਾਈ ਨਹੀਂ ਦਿੱਤਾ। ਜਿੱਦਾਂ ਸਰਪੰਚ ਸਾਹਿਬ ਉਹਨਾਂ ਦੱਸਿਆ, ਸਾਰਿਆਂ ਦੱਸਿਆ ਪਿੰਡ ਵਾਲਿਆਂ, ਸਾਡਾ ਜਦੋਂ ਬੰਨ ਟੁੱਟ ਗਿਆ, ਸਰਕਲ ਨਿਬੜ ਗਿਆ, ਕਿਸੇ ਬੰਨੋਂ ਨਿਕਲ ਨਹੀਂ ਪਾਏ। ਪਹਿਲੇ ਨੰਬਰ ਤੇ ਘਰਾਂ ਤੇ ਪਾਣੀ ਆ ਗਿਆ, ਖੇਤਾਂ ਦਾ ਨੁਕਸਾਨ ਹੋਇਆ, ਸਾਡੇ ਘਰਾਂ ਦਾ ਵੀ ਹੋ ਗਿਆ। ਮੰਨ ਲਓ ਤੁਸੀਂ ਟੁੱਟੀ ਆ, ਸਿੱਧੀ ਪਿੰਡ ਵੱਲ ਰੁੱਖ ਕਰਦੀ, ਸਾਡੇ ਘਰਾਂ ਦੀਆਂ ਗਾਚੀਆਂ ਨਿਕਲ ਜਾਣੀਆਂ ਸੀ, ਸਾਡੇ ਘਰ ਪੱਲਾ ਵੀ ਨਹੀਂ ਬਚਣਾ। ਫਿਰ ਬਾਬਾ ਜੀ ਨੂੰ ਪਿੰਡ ਵਾਲਿਆਂ ਅਪੀਲ ਕੀਤੀ, ਬਾਬਾ ਜੀ ਨੇ ਉਸੇ ਵੇਲੇ ਸਾਡੇ ਨਾਲ ਆਏ, ਸਾਡੇ ਬੰਨ ਬਣਾਏ। ਸਾਡਾ ਰਾਤ ਨੂੰ ਕੋਈ ਜੀਅ ਬਿਮਾਰ ਹੁੰਦਾ, ਬੱਚਾ ਬਿਮਾਰ ਹੁੰਦਾ, ਅਸੀਂ ਘਰੋਂ ਨਿਕਲਣ ਵਾਲੇ ਬਣੇ। ਹੁਣ ਜੇ ਫਸਲਾਂ ਦਾ ਜ਼ਿਕਰ ਕਰੀਏ, 2200 ਏਕੜ ਬਾਬਾ ਜੀ ਨੇ ਕਿਹਾ ਮੈਂ ਗੋਦ ਲੈਣਾ, ਤੁਹਾਡਾ 2200 ਏਕੜ ਦੀ ਖਾਦ ਦੇਵਾਂਗਾ, ਬੀਜ ਦੇਵਾਂਗਾ, ਟਰੈਕਟਰ ਮੁਹੱਈਆ ਕਰਾਵਾਂਗਾ। ਇਸ ਤੋਂ ਇਲਾਵਾ ਸਾਨੂੰ ਹੋਰ ਕੋਈ ਨਹੀਂ ਮਿਲਿਆ।
ਕੋਈ ਗਾਇਕ ਆਇਆ?
ਕੋਈ ਨਹੀਂ ਅੱਜ।
ਕੋਈ ਲਿਆ ਤੁਹਾਡਾ ਪਿੰਡ ਗੋਦ ਕਿਸੇ ਨੇ?
ਨਹੀਂ ਜੀ, ਬਾਬਾ ਜੀ ਤੋਂ ਇਲਾਵਾ ਕਿਸੇ ਨੇ ਨਹੀਂ ਲਿਆ।
ਨਹੀਂ, ਬਾਬਾ ਜੀ ਤੋਂ ਗਾਇਕਾਂ ਦੀ ਗੱਲ ਕਰ ਰਹੇ ਹਾਂ।
ਕਿਸੇ ਨੇ ਨਹੀਂ ਲਿਆ। ਮੈਂ ਤੁਹਾਨੂੰ ਕਿਹਾ ਵੀ ਜੋ ਵੀ ਆਏ ਨੇ, ਭਾਵੇਂ ਮੁੱਖ ਮੰਤਰੀ ਦੇ ਰੂਪ ਚ ਆਏ, ਭਾਵੇਂ ਮੰਤਰੀ ਦੇ ਰੂਪ, ਬਾਬਾ ਜੀ ਆਏ ਨੇ, ਕੋਈ ਨਹੀਂ ਕੋਈ ਨਹੀਂ, ਕੋਈ ਨੁਮਾਇੰਦਾ ਨਹੀਂ ਸਾਡੇ ਕੋਲ ਪਹੁੰਚਿਆ, ਨਾ ਹੀ ਕੋਈ ਤੁਸੀਂ ਵੇਖਿਆ ਹੋਵੇਗਾ।
ਸਰਕਾਰ ਨਾਲ ਕੋਈ ਹੋਰ?
ਤੁਸੀਂ ਵੀ ਅੱਜ ਆਏ, ਤੁਸੀਂ ਦੇਖ ਲਓ।
ਜੀ ਜੀ।
ਕੋਈ ਦੇਖਿਆ ਤੁਸੀਂ?
ਬਿਲਕੁਲ। ਕੋਈ ਗਾਇਕ ਜਿਵੇਂ ਚਰਚਾ ਚੱਲ ਰਹੀ ਸੀ ਗੋਦ ਲਏ ਆ ਪਿੰਡ ਨੇ, ਕੋਈ ਗਰਮੀ ਚ ਗਰਾਊਂਡ ਤੇ?
ਵੀਰ ਜੀ ਕੋਈ ਨਹੀਂ ਆਇਆ ਬਾਬਾ ਜੀ ਦਾ।
ਆਇਆ?
ਹਾਂਜੀ, ਗਾਇਕਾਂ ਨੇ ਕਹਿ ਦਿੱਤਾ ਵੀ ਇਹਨੇ ਟਰੈਕਟਰ ਦੇ ਦਿੱਤੇ, ਸਾਡੇ ਨਾਲ ਕੋਈ ਪਿੰਡ ਟਰੈਕਟਰ ਵੜਿਆ ਉਹਨਾਂ ਦਾ, ਕਿਸੇ ਨੇ ਕਹਿ ਤਾ 1100 ਦੇ ਦਿੱਤਾ, ਕਿਸੇ ਨੇ ਕਹਿ ਤਾ 200 ਦੇ ਦਿੱਤਾ, ਕਿਸੇ ਨੇ 100 ਦੇ ਦਿੱਤਾ। ਸਾਡੇ ਤੁਸੀਂ ਤੋਂ ਪਾਰ ਜ਼ਮੀਨ ਹੈ, ਅਜੇ ਵੀ ਪਾਣੀ 2-2 ਫੁੱਟ ਪੈਲੀ 'ਚ ਹੈਗਾ ਜੀ। ਵੀ ਪਾਣੀ ਕੱਢਣ ਕੋਈ ਟਰੈਕਟਰ ਨਹੀਂ ਸੀ ਪਹੁੰਚਿਆ ਸਿਵਾਏ ਬਾਬਾ ਜੀ ਤੋਂ। ਹਾਂਜੀ ਹਾਂਜੀ, ਬਾਬਾ ਜੀ ਨੇ ਉਹ ਕੀਤਾ ਜੋ ਕੀਤਾ ਜੀ।
ਪਿੰਡ ਗੋਦ ਲਿਆ ਹੋਵੇ, ਪਿੰਡ ਦੇ ਘਰ ਬਣਾਉਣ ਦਾ ਜਾਂ ਕੋਈ ਜ਼ਮੀਨਾਂ ਸਾਫ਼ ਕਰਨ ਦਾ ਕੋਈ ਹੈ?
ਨਾ ਕੋਈ ਨਹੀਂ ਜੀ।
ਕੋਈ ਗਾਇਕ ਨਹੀਂ?
ਨਾ ਜੀ, ਕੋਈ ਨਹੀਂ ਜੀ।
ਕੀ ਕੀ ਲਿਆ ਜੀ ਕੋਈ ਪਿੰਡ ਗੋਦ ਗਾਇਕਾਂ ਨੇ?
ਇੱਧਰ ਹਾਂ, ਨਹੀਂ ਬਾਬਾ ਜੀ, ਇੱਥੇ ਨਹੀਂ ਜੀ ਲਿਆ ਪਿੰਡ ਗਏ, ਕਿਸੇ ਵੀ ਗਾਇਕ ਨੇ ਗੋਦ ਨਹੀਂ ਲਿਆ।
ਫਿਰ ਜਿਹੜਾ ਸੋਸ਼ਲ ਮੀਡੀਆ ਚਰਚਾ ਹੈ,
ਇਹ ਸਭ ਝੂਠ ਹੀ ਆ, ਅਫਵਾਹ ਹੀ ਆ, ਫੈਲਾਈ ਆ। ਕੋਈ ਇੱਥੇ ਟਰੈਕਟਰ ਨਹੀਂ ਵੰਡੇ, ਕੋਈ ਗੱਲ ਨਹੀਂ
ਜੀ। ਤੁਹਾਡਾ, ਤੁਸੀਂ ਗੋਭੀ ਦੀ ਗੱਲ ਕਰ ਰਹੇ ਸੀ, ਕਿੰਨੀ ਫਸਲ ਸੀ ਤੁਹਾਡੀ ਗੋਭੀ ਦੀ?
ਮੇਰੀ ਆਪਣੀ 7 ਕਿੱਲੇ ਗੋਭੀ ਦੀ ਫਸਲ ਸੀ।
ਸਾਰੀ ਨੁਕਸਾਨੀ ਗਈ?
ਸਾਰੀ ਨੁਕਸਾਨੀ ਗਈ।
ਕੀ ਕੀ ਕਿੰਨਾ ਖਰਚਾ ਆਉਂਦਾ ਗੋਭੀ ਤੇ?
ਗੋਭੀ ਦੇ ਲਗਭਗ 60 ਤੋਂ 70 ਹਜ਼ਾਰ ਰੁਪਈਆ ਖਰਚਾ ਹੁੰਦਾ ਤਿਆਰ ਹੋਣ ਤੱਕ।
ਤਿਆਰ ਹੋਣ ਤੇ। ਤੇ ਜ਼ਮੀਨ ਠੇਕੇ ਤੇ ਲਈ ਸੀ?
ਜ਼ਮੀਨ ਠੇਕੇ ਦੇ 60-70 ਹਜ਼ਾਰ ਰੁਪਈਆ ਜ਼ਮੀਨ ਦਾ ਠੇਕਾ ਵਾ। ਤੇ ਸਰਕਾਰ ਕਹਿੰਦੀ ਆ ਵੀ ਅਸੀਂ ਗੋਭੀ ਦੀ ਫਸਲ ਜਿਹੜੀ ਉਹ 'ਤੇ ਕੋਈ ਮੁਆਵਜ਼ਾ ਨਹੀਂ ਦੇਵਾਂਗੇ।
ਸਰਕਾਰ ਇਹ ਕਹਿ ਗਈ ਹੈ?
ਸਰਕਾਰ ਇਹ ਨੁਮਾਇੰਦੇ ਸਰਕਾਰ ਦੇ ਹੀ ਕਹਿ ਕੇ ਗਏ ਵੀ ਜਿਨ੍ਹਾਂ ਨੇ ਗੋਭੀ ਦੀ ਫਸਲ ਦਾ ਉਹਦਾ ਕੋਈ ਨਕਵਾਰੀ ਨਹੀਂ ਹੋਣੀ, ਕੋਈ ਕੁਛ ਨਹੀਂ ਹੋਣਾ।
ਸਰਕਾਰ ਨਾਲੇ ਕਹਿੰਦੇ ਝੋਨਾ ਕਣਕ ਛੱਡੋ, ਫਸਲ ਦੂਜੇ ਪਾਸੇ ਆਓ।
ਸਰਕਾਰ ਹੀ ਕਹਿੰਦੀ, ਸਰਕਾਰ ਫਿਰ ਡਰਾਮੇ ਹੀ ਕਰਦੀ ਪਈ ਹੈ।
ਭਗਵੰਤ ਮਾਨ ਤਾਂ ਕਹਿੰਦੇ ਮੈਂ ਇੱਕ ਇੱਕ ਚੀਜ਼ ਬੱਕਰੀ ਮੁਰਗੀ ਵਾਲੇ ਵੀ ਆ ਤਾਂ।
ਪਤਾ ਨਹੀਂ ਕਿਹੜੀ ਮੁਰਗੀ ਦੇ ਦਿੰਦਾ। ਅਸੀਂ ਤੇ ਇੱਕ ਬੰਨੇ ਸਰਕਾਰ ਕਹਿੰਦੀ ਵੀ ਭਿੰਨਤਾ ਲਿਆਓ, ਦੂਜੇ ਬੰਨੇ ਜੇ ਕੋਈ ਫਸਲ ਬੀਜਦੇ ਆ ਦੂਜੀ ਤੇ ਉਹਦਾ ਮੁਆਵਜ਼ਾ ਨਹੀਂ ਮਿਲਦਾ। ਤੇ ਇੱਥੇ ਤੇ ਝੋਨੇ ਦਾ ਮੁਆਵਜ਼ਾ ਨਹੀਂ ਮਿਲਣਾ, ਗੋਭੀ ਦਾ ਕਿੱਥੋਂ ਦੇਣਾ? 60-70 ਹਜ਼ਾਰ ਰੁਪਈਆ ਕਿੱਥੋਂ ਸਰਕਾਰ ਨੇ ਦੇ ਦੇਣਾ?
ਤੁਸੀਂ?
ਇਹ ਵੀ ਗੋਭੀ ਬੜੀ ਖਰਾਬ ਹੋਈ ਜੇ। ਜੇ ਬਾਬਾ ਜੀ ਨਾ ਆਉਂਦੇ ਤਾਂ ਸਾਡਾ ਇੱਥੇ ਮਾੜਾ ਹਾਲ ਹੋ ਜਾਣਾ ਸੀ ਦੋਵਾਂ ਪਿੰਡਾਂ ਦਾ। ਤੇ ਘਰਾਂ ਦਾ ਵੀ ਇੰਨਾ ਹੀ ਮਾੜਾ ਮੋਟਾ ਜਿਹੜੇ ਮਸਲੇ ਕੀਤੇ ਹੱਲ, ਤੇ ਬਾਹਰ ਦਾ ਵੀ ਇਹੋ ਹੀ ਡਏ ਨੇ ਕਰਨ। ਸਰਕਾਰ ਪਤਾ ਨਹੀਂ ਕਿੱਥੇ ਜਾ ਕੇ ਸੁੱਤੀ, ਅਜੇ ਤੱਕ ਕੋਈ ਨਹੀਂ ਇੱਥੇ ਵੜਿਆ।
ਭਗਵੰਤ ਮਾਨ ਤਾਂ ਕਹਿੰਦੇ ਐਕਟ ਵੀ ਬਹੁਤ ਆ ਸਰਕਾਰ।
ਭਗਵੰਤ ਮਾਨ ਉੱਥੇ ਹੁਣ ਬਹਿ ਕੇ ਡਰਾਮੇ ਕਰੀ ਜਾਂਦਾ, ਤਾੜੀਆਂ ਮਾਰੀ ਜਾਂਦਾ, ਉਹ ਭਾਵੇਂ ਇੱਥੇ ਵੀ ਆਣ ਕੇ ਮਰੀ ਜੇ, ਉਹਦਾ ਕੀ ਫਾਇਦਾ? ਗਰਾਊਂਡ ਲੈਵਲ ਤੇ ਤਾਂ ਆਣ ਕੇ ਕੰਮ ਕਰੇ।
ਕੋਈ ਅਜੇ ਤੱਕ ਦੱਸੇ ਨਾ ਇੱਥੇ ਆ ਜਿਹੜੇ ਗਾਉਣ ਵਾਲੇ ਆ, ਕੋਈ ਆਹ ਪਿੰਡ ਗੋਦ ਲੈ ਲਿਆ, ਕੋਈ ਆਹ ਲੈ ਲਿਆ ਵਾ। ਤੁਸੀਂ ਦੱਸੋ, ਆ ਸਾਡੇ ਪਿੰਡਾਂ ਦਾ ਨੁਕਸਾਨ ਹੋਇਆ, ਅਜੇ ਤੱਕ ਇੱਕ ਪਿੰਡ ਨੂੰ ਵੀ ਕਿਸੇ ਨੂੰ ਗੋਦ ਲਿਆ? ਕਿੱਥੇ ਗੋਦ ਲਿਆ ਵਾ?
ਤੁਹਾਡੇ ਆਸ-ਪਾਸ ਪਤਾ ਲੱਗਿਆ ਵੀ ਆਹ ਗਿਆ ਕਿ ਨਹੀਂ ਆਹ ਪਿੰਡ ਗੋਦ ਲਿਆ, ਕੋਈ ਤੁਹਾਨੂੰ ਲੱਗਿਆ?
ਨਹੀਂ ਨਹੀਂ, ਅਜੇ ਤੱਕ ਕੋਈ ਨਹੀਂ। ਇਹ ਬਾਬਾ ਜੀ ਨੇ ਸਾਡੀ ਆਣ ਕੇ ਬਾਂਹ ਫੜੀ ਆ, ਇਹਨਾਂ ਸਾਨੂੰ ਗੋਦ ਲਿਆ ਦੋਵਾਂ ਪਿੰਡਾਂ ਨੂੰ, ਤੇ ਬਾਕੀ ਕਿਸੇ ਨੇ ਨਹੀਂ। ਆ ਗਾਉਣ ਵਾਲੇ ਟਰੈਕਟਰ ਵੀ ਸੋਸ਼ਲ ਮੀਡੀਆ ਤੇ ਦੇਈ ਜਾਣ ਡੇ, ਸਭ ਕੁਝ ਦੇਣ ਡੇ ਆ। ਤੁਸੀਂ ਆ ਪਿੰਡਾਂ 'ਚ ਦੱਸ ਦਿਓ, ਸਾਡੇ ਪਿੰਡਾਂ ਦਾ ਨੁਕਸਾਨ ਹੋਇਆ, ਇੱਕ ਟਰੈਕਟਰ ਕਿਸੇ ਨੂੰ ਦਿੱਤਾ ਵਾ ਅਜੇ ਤੱਕ? ਇੱਕ ਵੀ ਆਣ ਕੇ ਦੱਸ ਦੇਣ ਗਰਾਊਂਡ ਲੈਵਲ ਤੇ। ਅਜੇ ਤੱਕ ਕੋਈ ਟਰੈਕਟਰ ਨਹੀਂ ਆਇਆ, ਕੋਈ ਸਾਈਕਲ ਵੀ ਨਹੀਂ ਆਇਆ। ਟਰੈਕਟਰ ਤੇ ਬੜੀ ਦੂਰ ਦੀ ਗੱਲ ਹੈ, ਜੇ ਕਿਸੇ ਨੇ ਸਾਈਕਲ ਵੀ ਦਿੱਤਾ ਸਰਕਾਰ ਦੇ ਬੰਦੇ ਨੇ ਚਾਹ ਕੇ ਸਿੰਗਰ ਨੇ। ਇਹ ਤੇ ਬਸ ਆਣ ਕੇ ਤੇ ਗੋਭੀਆਂ ਸਾਡੀਆਂ ਘੱਟ ਤੋਂ ਘੱਟ ਸਪੈਸ਼ਲ ਗਰਦੌਰੀ ਹੋਵੇ ਤੇ ਲੱਖ ਰੁਪਈਆ ਸਾਡਾ ਖਰਚਾ ਆਉਣ ਡਿਆ ਵਾ। ਇੱਕ ਬੰਨੂ ਭਗਵੰਤ ਮਾਨ ਕਹਿਣ ਡਿਆ ਵੀ ਤੁਸੀਂ ਗੋਭੀ ਲਾਓ, ਕੋਈ ਹੋਰ ਫਸਲਾਂ ਲਾਓ, ਤੇ ਇੱਕ ਬੰਨੇ ਉਹ ਸਾਨੂੰ ਪੈਸੇ ਦੇਣ ਨਹੀਂ ਡਿਆ ਗੋਭੀ ਦੇ। ਇਹ ਕਿੱਧਰ ਦਾ ਕਾਨੂੰਨ ਆ? ਤੇ ਝੋਨੇ ਦੇ ਦੇਣ ਡਿਆ, ਝੋਨੇ ਦੇ ਵੀ ਨਹੀਂ ਦੇਣ ਡਿਆ, ਅਜੇ ਤੱਕ ਕੋਈ ਨਹੀਂ ਇੱਥੇ ਆਇਆ। ਤੇ
ਮਤਲਬ ਜਿਹੜੀ ਗਾਇਕਾਂ ਵਾਲੀ ਗੱਲ ਆ ਉਹ ਵੀ ਹਵਾ
ਇਹ ਤੇ ਬਸ ਫੇਕ ਆ ਤੇ ਫੇਕ ਵੀਡੀਓ। ਇੱਕ ਵੀ ਬੰਦਾ ਦੱਸਿਆ ਸਾਡੇ ਪਿੰਡ ਸਭ ਤੋਂ ਜ਼ਿਆਦਾ ਗੋਲੇ ਢੋਲੇ ਦਾ ਨੁਕਸਾਨ ਹੋਇਆ, ਇੱਕ ਕਿਸਾਨ ਨੂੰ ਕਿਤੇ 10 ਰੁਪਈਏ ਵੀ ਮਿਲੇ ਹੋਣ ਆਣ ਕੇ, ਦੱਸਿਆ ਕੋਈ ਅੱਜ ਤੱਕ ਗਰਾਊਂਡ ਲੈਵਲ ਤੇ ਦੱਸੇ ਵੀ ਕਿਸਾਨ ਨੂੰ ਮਿਲੇ ਹੋਣ? ਬਾਕੀ ਦਾ ਤਾਂ ਮੈਨੂੰ ਕਿਸੇ ਦਾ ਪਤਾ ਨਹੀਂ, ਕਿਸਾਨ ਨੂੰ ਕੋਈ ਦੱਸ ਦੇ ਮੈਨੂੰ ਆਣ ਕੇ 10 ਰੁਪਈਏ ਵੀ ਮਿਲੇ ਆ ਕਿ ਨਹੀਂ?
ਆਇਆ ਜੀ ਕੋਈ ਗਾਇਕਾਂ ਬਾਰੇ ਗੱਲ ਆਪਾਂ ਕਰ ਰਹੇ।
ਮੈਂ ਨਾ ਜੀ ਸਾਰੇ ਤੁਹਾਨੂੰ ਇੱਕੋ ਗੱਲ ਕਹਿਣ ਦੇ ਵੀ ਅਸੀਂ ਇੱਕ ਕਹਿੰਦੇ ਆ, ਮਨਕੀਰਤ ਔਲਖ ਕਹਿੰਦਾ ਨਾ ਮੈਂ ਟਰੈਕਟਰ ਦੇਣ ਡਿਆ। ਸਾਡੇ ਬਾਬਾ ਜੀ ਇੱਥੇ ਸੁਖਵਿੰਦਰ ਸਿੰਘ ਜਿਹੜੇ ਨੇ ਡੇ ਨੇ ਸੇਵਾ ਕਰਨ, ਸਾਡੀ ਬੇਨਤੀ ਵੀਰ ਤੂੰ 10 ਟਰੈਕਟਰ ਇਹਨਾਂ ਨੂੰ ਦੇ ਦੇ, ਸਮਝ ਲੈ ਵੀ ਤੇਰਾ 2000 ਆ ਗਿਆ। ਤੂੰ ਇਹਨਾਂ ਨੂੰ 10 ਟਰੈਕਟਰ ਦੇ, ਕਿਸੇ ਜ਼ਿਮੀਂਦਾਰ ਨੂੰ ਨਾ ਦੇ। ਇਹ ਸਾਡੇ ਇੱਥੇ ਕਰਨ ਦੇ ਨਾ ਸਾਰਾ ਕਣਕ ਬੀਜਣ ਦਾ ਉਪਰਾਲਾ ਜੋ, ਇਹਨਾਂ ਨੂੰ 10 ਕੁ ਟਰੈਕਟਰ ਤੇ 10 ਸੁਪਰ ਸੀਡਰ ਦੇ ਦਿਓ। ਬਹੁਤ ਬਹੁਤ ਧੰਨਵਾਦ, ਅਸੀਂ ਉਹਨਾਂ ਦਾ ਵੀ ਸਾਰੀ ਜ਼ਿੰਦਗੀ ਅਹਿਸਾਨ ਯਾਦ ਰੱਖਾਂਗੇ। ਦਿਓ 10 ਟਰੈਕਟਰ।
ਸਰਪੰਚ ਸਾਹਿਬ, ਤੁਹਾਡਾ ਪਿੰਡ ਲਿਆ ਕਿਸੇ ਨੇ ਗੋਦ?
ਜਿੱਦਾਂ ਉਹ ਜੀ ਜਿੱਦਾਂ ਕਹੀ ਜਾਂਦੇ ਉਦਾਂ ਗੋਦ ਤੇ ਲੈ ਕੇ ਮੁੜ ਕੇ ਜੇ ਗੋਦ ਲਿਆ ਹੁੰਦਾ ਤੇ ਫਿਰ ਦੁੱਧ ਪਿਆਲਣਾ ਹੁੰਦੇ ਮਗਰੋਂ।
ਗਾਇਕ ਨੇ।
ਭੁੱਖੇ ਕਾਹਨੂੰ ਮਾਰਨ ਦੇ ਵਿਚਾਰੇ ਜਾਣ, ਸਾਰੇ ਰੋਣ ਡੇ ਨੇ, ਸਾਰੇ ਉਹ ਗੱਲ ਕਰਨ ਡੇ ਨੇ। ਕਿਸੇ ਨੇ ਗੋਦ ਗਾਦ ਨਹੀਂ ਲਿਆ, ਸਭ ਪਖੰਡ ਕਰਨ ਡੇ ਨੇ। ਇੱਥੇ ਤਿੰਨ ਕੁ ਦਿਨ ਫਿਰ ਭਰ ਕੇ ਚਲ ਗਿਆ ਮੈਂ, ਫਲਾਣੇ ਨੂੰ ਇੰਨੇ ਪੈਸੇ ਦੇ ਦਿੱਤੇ। ਸਾਡੇ ਇੱਥੇ ਪਿੰਡਾਂ ਦੇ ਵਿੱਚ ਤੇ ਕੋਈ ਵੜਿਆ ਵੀ ਨਹੀਂ ਗਾ, ਕੋਈ ਨਹੀਂ, ਨਾ ਕਿਸੇ ਦੇ ਸਰਕਾਰੀ ਬੰਦੇ ਨੇ, ਨਾ ਕਿਸੇ ਨੇ ਕਿਸੇ ਨੂੰ 5 ਰੁਪਈਏ ਨਹੀਂ ਦਿੱਤੇ ਆਣ ਕੇ। ਇਹਦੇ ਸਿਰਫ ਅਸੀਂ ਤੇ ਸਾਰੀ ਉਮਰ ਅੱਗੇ ਸਾਡੇ ਬੱਚੇ ਵੀ ਯਾਦ ਰੱਖਣੇ, ਬਾਬਾ ਜੀ ਨਹੀਂ ਹੁੰਦੇ ਨਾ ਤੇ ਹਾਂ ਬਿਮਾਰ ਹੋ ਗਏ ਮਰ ਜਾਣ, ਸਾਡੇ ਰਸਤੇ ਹੀ ਬੰਦ ਹੋਏ ਸੀਗੇ। ਇਹ ਸਭ ਕੁਝ ਇਹਨਾਂ ਨੇ ਹੀ ਕੀਤਾ। ਤੇ ਮੈਂ ਇੱਕ ਹੋਰ ਵੀ ਬੇਨਤੀ ਕਰੂੰਗਾ ਦੋ ਪਿੰਡਾਂ ਆਪਣਿਆਂ ਨੂੰ ਵੀ ਜੇ ਕੋਈ ਬਾਹਰੋਂ ਬੰਦਾ ਕੋਈ ਵੀ ਚੀਜ਼ ਪੈਸੇ ਪੂਸੇ ਲੈ ਕੇ ਵੰਡਣ ਆਉਂਦਾ ਵਾ ਨਾ, ਇਹ ਕਿਰਪਾ ਕਰਕੇ ਤੇ ਪੈਸੇ ਆਪਣੀ ਜੇਬ 'ਚ ਨਾ ਪਾਇਆ ਕਰੋ। ਜੇ ਕੋਈ ਆ ਜੇ ਦੇਣ, ਜੇ ਅੱਵਲ ਤੇ ਆਇਆ ਨਹੀਂ, ਜੇ ਆ ਜੇ ਤੇ ਉਹ ਜਿਹੜਾ ਵੀ ਬੰਦਾ ਉਹਨਾਂ ਨੂੰ ਚੁੱਪ ਕਰਕੇ ਲਿਆ ਕੇ ਬਾਬਾ ਜੀ ਦੇ ਇੱਥੇ ਮੱਥੇ ਲਾਓ, ਜਿਨ੍ਹਾਂ ਨੇ ਸਾਡੀ ਜ਼ਿੰਮੇਵਾਰੀ ਲਈ ਆ ਕਣਕ ਬੀਜਣ ਦੀ, ਸਾਰੇ ਕੰਮ ਕਰਨ ਦੀ। ਤੇ ਅਸੀਂ ਲੈ ਕੇ ਪੈਸੇ ਤੇ ਤੇਲ ਆਪਣੇ ਬੁੱਝ ਉੱਥੋਂ ਪਾਈਏ ਤੇ ਫਿਰ ਬਾਬਾ ਜੀ ਨਾਲ ਕਿੱਥੋਂ ਲਿਆਉਣਾ ਵਾ? ਇਸ ਕਿਰਪਾ ਕਰਕੇ ਤੇ ਇਹ ਕੰਮ ਬੰਦ ਕਰੋ, ਜਿਹੜੇ ਇੱਕ ਦੋ ਵਾਰ ਕੰਮ ਹੋਇਆ ਵਾ ਇਹ।
ਮੇਰੀ ਤੇ ਇਹੋ ਹੀ ਮਿਹਰਬਾਨੀ ਹੈ ਸਾਡੇ ਲਈ ਗਾੜੀ।
ਆਇਆ ਜੀ ਕੋਈ ਗਾਇਕ ਨੇ ਗੋਦ ਲਿਆ ਹੋਇਆ?
ਨਹੀਂ ਜੀ, ਅਜੇ ਤੱਕ ਕੋਈ ਨਹੀਂ ਜੀ ਇੱਥੇ ਪਹੁੰਚਿਆ। ਆਹ ਬੰਨ ਟੁੱਟਾ ਜੇ, ਆਹ ਮੇਰਾ ਸਾਹਮਣੇ ਘਰ ਹੈ, 2-2.5 ਕਿੱਲੇ ਥਾਂ ਮੇਰੇ ਕੋਲ, ਉਹ ਵੀ ਹੁਣ ਬਾਬਾ ਜੀ ਨੇ ਆਖਿਆ ਵੀ ਚਲੋ ਬੀਜ ਦਾਂਗੇ, ਅਜੇ ਵੀ ਪੈਲੀ 'ਚ ਪਾਣੀ ਆ। ਇੱਥੇ ਕਿਸੇ ਨੇ ਸਾਡੀ ਹੋਰ ਨਹੀਂ ਸਹਾਇਤਾ ਕੀਤੀ ਹੈਗੀ।
ਕੋਈ ਗਾਇਕ ਆਇਆ ਗੋਦ?
ਕੋਈ ਨਹੀਂ ਆਇਆ ਹੈਗਾ।
ਫਿਰ ਸੋਸ਼ਲ ਮੀਡੀਆ ਤੇ ਬਹੁਤ ਕਹਿੰਦੇ ਆ ਗੋਦ ਲੈ ਲਿਆ।
ਉਹਨਾਂ ਦੀ ਕਿਹੜੀ ਗੱਲ ਹੈ, ਕਹਿਣ ਤੇ ਜੋ ਮਰਜ਼ੀ ਕਹੀ ਜਾਂਦੇ ਨੇ। ਹਾਂਜੀ, ਸਾਨੂੰ ਸਿਰਫ ਸਹਾਰਾ ਦਿੱਤਾ ਤੇ ਬਾਬਾ ਜੀ ਨੇ ਦਿੱਤਾ ਹੈ। ਚਲੋ ਸਾਡੇ ਰਾਹ ਚਾਲੂ ਕੀਤੇ ਨੇ, ਕਣਕ ਵੀ ਚਲੋ ਇਹਨਾਂ ਨੇ ਆਖਿਆ ਵੀ ਅਸੀਂ ਬੀਜ ਦਿੰਨੇ ਆ, ਹੋਰ ਵੀ ਜਿੰਨੀ ਸੇਵਾ ਹੋਏਗੀ ਅਸੀਂ ਕਰਾਂਗੇ ਤੁਹਾਡੀ। ਹਾਂਜੀ, ਹੋਰ ਜੇ ਅਸੀਂ ਆਖੀਏ ਤੇ ਸਾਡੇ ਅਜੇ ਤੱਕ ਕੋਈ ਨਹੀਂ ਪਹੁੰਚਿਆ ਹੈਗਾ ਇੱਥੇ।
ਹਾਂਜੀ ਬਾਬਾ ਜੀ।
ਮੈਂ ਸਰਪੰਚ ਸਾਹਿਬ ਆ ਜਾਓ, ਮੈਂ ਇਹ ਬੇਨਤੀ ਕਰਦਾ, ਚਲੋ ਸਾਰੇ ਸਿੰਘ ਸੇਵਾ 'ਚ ਲੱਗੇ, ਉਹਨਾਂ ਦਾ ਧੰਨਵਾਦ ਆ। ਤੇ ਨਗਰਾਂ ਨੇ ਕੱਲ ਰਾਤੀ ਇਹੀ ਟਰੈਕਟਰਾਂ ਦੀ ਗੱਲ ਚੱਲਦੀ, ਕਿਉਂਕਿ ਜ਼ਿਮੀਂਦਾਰ ਜਿਹੜਾ ਜੁੜਿਆ ਹੁੰਦਾ ਉਹਦੇ ਮਨ 'ਚ ਆਸ ਹੁੰਦੀ ਆ। ਤੇ ਮੈਂ ਕਹਿੰਦਾ ਇਹ ਦੋਵਾਂ ਨਗਰਾਂ ਰਤਨ ਸ਼ਰਤ ਤੇ ਗੋਲੇ ਢੋਲਿਆਂ ਨੇ ਐਲਾਨ ਕਰਤਾ ਹੈ ਵੀ ਆਪਾਂ ਇੱਥੋਂ 1000 ਡਿਫੈਂਡਰ ਦੇਵਾਂਗੇ ਆਪਣੇ ਸਥਾਨ ਵੱਲੋਂ, ਤੇ ਪਰ ਸ਼ਰਤ ਹੈ ਵੀ ਕਿਸ਼ਤਾਂ ਆਪੋ ਆਪਣੀਆਂ ਤਾਰਿਓ, ਜਿੱਥੇ 1100 ਲਿਖਿਆ 1000 ਅੱਡੀ ਵੀ ਡਿਫੈਂਡਰ ਲਿਖ ਛੱਡੋ। ਲਿਖਣ ਨੂੰ ਤੁਸੀਂ ਉੱਥੇ ਲਿਖ ਦਿਓ, ਆਪਾਂ ਦੋਵਾਂ ਪਿੰਡਾਂ ਵਾਲਿਆਂ ਨੇ ਜਿਹਨੂੰ ਲੋੜ ਹੋਊਗੀ ਡਿਫੈਂਡਰ ਇੱਥੋਂ ਆਣ ਕੇ ਲੈ ਲਿਓ, ਤੇ ਉਹਨੂੰ ਆਪਾਂ ਜਿਹੜੀ ਡਾਊਨ ਪੇਮੈਂਟ ਹੈ ਉਹ ਦੇ ਦਾਂਗੇ। ਡਿਫੈਂਡਰ ਕੰਪਨੀ ਨਾਲ ਸਾਡੀ ਗੱਲ ਹੋ ਗਈ ਆ, ਤੇ ਕਿਸ਼ਤਾਂ ਤੁਸੀਂ ਆਪੋ ਆਪਣੀਆਂ ਤਾਰਿਓ। ਤੇ ਆਪਾਂ ਦੋਵਾਂ ਪਿੰਡਾਂ ਰੱਤੜ ਸ਼ਰਤ ਤੇ ਗੋਲੇ ਢੋਲੇ ਦੇ ਸਾਰੇ ਸਿੰਘਾਂ ਨੇ ਫੈਸਲਾ ਕਰ ਲਿਆ ਵੀ ਡਿਫੈਂਡਰ ਗੱਡੀਆਂ ਤੁਹਾਨੂੰ ਆਪਾਂ ਇੱਥੋਂ ਦੇਵਾਂਗੇ, ਤੁਸੀਂ ਟਰੈਕਟਰ ਸਾਨੂੰ ਭੇਜੋ, ਸਾਡੇ ਕੋਲ ਡਿਫੈਂਡਰਾਂ ਲੈ ਜਾਓ।
ਅਸੀਂ ਮਰੇ ਵੇ ਅਸੀਂ ਤਾਂ ਵੀ ਦੇ ਦਾਂਗੇ।
ਇਹ ਤੇ ਮਰੇ, ਇਹ ਮਰੇ ਥੋੜਾ, ਇਹ ਤੇ ਚੜ੍ਹਦੀ ਕਲਾ 'ਚ ਹੈ। ਇਹ ਤੇ ਇਦਾਂ ਦੇ ਇਹ ਤੇ ਮਰੇ ਥੋੜਾ, ਇਹ ਤੇ ਆਪਾਂ ਜਨਕਾਰੇ ਛੱਡ ਕੇ ਲੜਨ ਵਾਲੀ ਕੌਮ ਆ। ਸੋ ਮੈਂ ਇਹ ਗੱਲ ਕਹਿਣਾ ਵੀ ਸਾਨੂੰ ਮਜ਼ਾਕ ਦਾ ਪਾਤਰ ਨਾ ਬਣਾਓ, ਦਰਦ ਨੂੰ ਦਰਦ ਸਮਝੋ। ਬਿਜ਼ਨਸ ਹੋਰ ਚੀਜ਼ ਹੁੰਦੀ ਆ। ਜੇ ਤੁਸੀਂ 1100 ਟਰੈਕਟਰ ਦੀ ਗੱਲ ਕੀਤੀ ਹੈ, ਜੇ 1 ਰੁਪਈਆ ਵੀ ਤੁਹਾਨੂੰ ਜੇ ਕੰਪਨੀ ਕਮਿਸ਼ਨ ਦੇ ਤੇ ਤਾਂ ਵੀ 8 ਕਰੋੜ ਬਣਦਾ ਹੈ, ਤੇ ਕੰਪਨੀ ਨੇ ਡਾਊਨ ਪੇਮੈਂਟ ਤੁਹਾਨੂੰ ਦੇ ਦੇਣੀ ਆ। ਇਹ ਬਿਜ਼ਨਸ ਨਹੀਂ ਆ, ਇਹ ਦੁੱਖ ਆ। ਤੇ ਤੁਸੀਂ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਦੱਸਣਾ ਵੀ ਇਸ ਤਰ੍ਹਾਂ ਵੀ ਨਾ ਜਿਹੜੇ ਇਹਨਾਂ ਸਿੰਘਾਂ ਨੇ ਦਰਦ ਦੱਸਿਆ, ਇਹ ਸਾਰੇ ਹੀ ਇਸ ਤਰ੍ਹਾਂ ਨਾ ਸੋਚਿਆ ਜਾਏ ਵੀ ਆਪਾਂ ਕੋਈ ਦਰਦ ਵਿਖਾ ਕੇ ਪੈਸੇ ਲੈਣੇ ਨੇ। ਤੁਸੀਂ ਸਿਰਫ ਸਾਡੇ ਨਾਲ ਆਣ ਕੇ ਖੜ੍ਹ ਹੀ ਜਾਓ, ਇੰਨਾ ਹੀ ਬੜਾ। ਜ਼ਮੀਨਾਂ ਤੇ ਜੇ ਮਹਾਰਾਜ ਨੇ ਪਾਈ ਆ, ਮਹਾਰਾਜ ਨੇ ਕਿਹਾ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਇਹਦੀ ਰਜ਼ਾ 'ਚ ਇਹ ਰਹਿਣਾ ਚਾਹੀਦਾ ਤੇ ਰਜ਼ਾ 'ਚ ਰਹਿ ਕੇ ਆਪਾਂ ਤਗੜੇ ਹੋ ਕੇ ਲੜਾਈ ਲੜੀਏ। ਇਹ ਇਹਨਾਂ ਦੇ ਚਿਹਰੇ ਵੇਖੋ, ਕੋਈ ਗੱਲ ਨਹੀਂ, ਦੁੱਖ ਆਉਂਦਾ ਹੈ ਜਾਂਦਾ, ਆਪਣੀ ਚਾਲ ਨਾਲ ਹੈ। ਪਰ ਮੈਂ ਉਹਨਾਂ ਟਰੈਕਟਰਾਂ ਟਰੂਕਟਰਾਂ ਵਾਲੇ ਵੀਰਾਂ ਨੂੰ ਕਹਿੰਦਾ ਵੀ ਰੱਬ ਦਾ ਵਾਸਤਾ ਸਾਡਾ ਮਜ਼ਾਕ ਨਾ ਬਣਾਓ।
ਇੱਕ ਗੋਦ ਲੈਣ ਵਾਲੇ ਵੀ ਬਹੁਤ ਚੱਲੀ ਸੀ ਗੱਲ ਵੀ ਇੰਨੇ ਪਿੰਡ, 40 ਪਿੰਡ ਫਲਾਣੇ ਗਾਇਕ ਨੇ ਲੈ ਲਏ, ਸਾਰਾ ਪ੍ਰਬੰਧ ਕਰੂਗਾ, 40 ਪਿੰਡ ਫਲਾਣੇ ਨੇ ਲੈ ਲਏ, 10 ਪਿੰਡ ਫਲਾਣੇ ਨੇ, 5 ਪਿੰਡ ਫਲਾਣੇ ਨੇ। ਉਹ ਕੋਈ ਤੁਹਾਡੇ ਨਿਗਾਹ 'ਚ ਆਇਆ ਹੋਵੇ? ਚਲੋ ਅਸੀਂ ਤਾਂ ਦੂਰ ਦੇ ਆਂਗੇ।
ਉਹ ਸਰਪੰਚ ਸਾਹਿਬ ਨੇ ਸਿੱਧੇ ਸ਼ਬਦਾਂ 'ਚ ਦੱਸਿਆ, ਜਿੱਥੋਂ ਮਾਂ ਲੈ ਲੇਗੀ ਗੋਦ, ਜਦੋਂ ਦੁੱਧ ਨਹੀਂ ਦੇਣਾ ਫਿਰ ਲੜਾਈ ਹੋਣੀ ਹੈ। ਪਿੱਛੋਂ ਮਾਮਿਆਂ ਨੇ ਆ ਜਾਣਾ ਪੈਲੀ ਲੱਭਣ, ਵੀ ਮਾਮਿਆਂ ਨੇ ਕਹਿਣਾ ਵੀ ਇਹਦੇ 'ਚ ਹਿੱਸਾ ਸਾਡਾ ਹੀ, ਤੈਨੂੰ ਤੇ ਗੋਦ ਲਿਆ। ਜਦੋਂ ਇਹ ਝੋਨਾ ਵੱਡਾ ਕਣਕ ਹੋਣੀ, ਉਹਨਾਂ ਕਹਿਣਾ ਗੋਦ ਆਪਾਂ ਹੀ ਲਿਆ, ਕਹਿ ਹੀ ਦੇਣਾ। ਇਦਾਂ ਨਹੀਂ ਹੁੰਦਾ, ਨਾ ਕਰੋ ਇਦਾਂ, ਸਿਆਣੇ ਬਣੋ। ਜੇ ਤੁਹਾਨੂੰ ਮਹਾਰਾਜ ਨੇ ਦਾਤ ਦਿੱਤੀ ਹੈ ਨਾ, ਤੇ ਦੁੱਖ ਨੂੰ ਦੁੱਖ ਸਮਝੀ, ਇਦਾਂ ਨਾ ਕਰੀਏ। ਇਹ ਕੋਈ ਆਮ ਸਿੱਖ ਨਹੀਂ ਆ, ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਕਿਰਤੀ ਸਿੱਖ ਨੇ।
ਤੇ ਕਹਿੰਦੇ ਜਿਹੜੀ ਬਦ ਸੀਸ ਹੈ ਨਾ, ਕਈ ਕੁੱਲਾਂ ਤਾਰ ਦਿੰਦੀ ਤੇ ਸੀਸ ਬਾਦਸ਼ਾਹ ਬਣਾਉਂਦੀ ਹੈ। ਤੇ ਉਹ ਕੰਮ ਕਰੀਏ ਜਿਹਦੇ ਨਾਲ ਸੀਸ ਮਿਲੇ। ਮੈਂ ਕੋਈ ਕਿਸੇ ਤੇ ਕਟਾਸ਼ ਨਹੀਂ ਕੀਤਾ ਕਿਸੇ ਤੇ ਵੀ, ਇਹਨੂੰ ਇਸ ਤਰ੍ਹਾਂ ਨਾ ਸੋਚਿਆ ਜਾਏ। ਬਿਜ਼ਨਸ ਹੋਰ ਚੀਜ਼ ਆ, ਸੇਵਾ ਹੋਰ ਚੀਜ਼ ਆ। ਇਹਨੂੰ ਸੇਵਾ ਸਮਝੋ। ਟਰੈਕਟਰ ਜੇ 1100 ਤੇ ਮੈਂ ਇੱਕੋ ਐਲਾਨ ਕੀਤਾ ਵੀ ਇਹ ਦੋਨਾਂ ਪਿੰਡਾਂ ਦੇ ਚੰਗੇ ਭਲੇ ਸਰਦਾਰ ਖਲੋਤੇ ਨੇ, ਇਹਨਾਂ ਨੇ ਕੱਲ੍ਹ ਹੀ ਫੈਸਲਾ ਕੀਤਾ ਵੀ 1100 ਡਿਫੈਂਡਰ ਨਹੀਂ, ਆਪਾਂ 1000 ਡਿਫੈਂਡਰ ਆਪਣੇ ਵੱਲੋਂ ਦੇਵਾਂਗੇ, ਪਰ ਸ਼ਰਤ ਤੁਹਾਡੀ ਇਹ ਆ, ਕੰਪਨੀ ਨਾਲ ਸਾਡੀ ਗੱਲ ਹੋ ਗਈ ਵੀ ਕਿਸ਼ਤਾਂ ਤੁਸੀਂ ਤਾਰਨੀਆਂ ਜੀ। ਉਹ ਜਦੋਂ ਮਰਜ਼ੀ ਲੈ ਜਾਓ ਸਾਡੇ ਕੋਲ ਆਣ ਕੇ। ਹਾਂ, ਸਿਬਲ ਤੁਹਾਡੇ ਵੇਖਣੇ ਆ, ਜੇ ਸਹੀ ਹੋਣਗੇ 1100 ਦੀ ਜਗ੍ਹਾ ਸਾਡੇ ਕੋਲ 2000 ਲੈ ਲਿਓ, ਖਲੋਣਾ ਹੀ ਆ ਤੇ ਮੁੱਲ ਸਾਡਾ ਵੱਟ ਜਾਣਾ। ਸਿਰ ਕਿਸਾਨਾਂ ਦਿੱਤੇ ਨੇ ਤੇ ਬਹਿ ਕੇ ਹੋਟਲਾਂ 'ਚ ਉੱਥੇ ਪ੍ਰੈਸ ਕਰਕੇ ਗਾਂਹ ਆ ਜਾਣਾ। ਉਹ ਥੱਲੇ ਆਓ, ਰੱਬ ਦਾ ਵਾਸਤਾ, ਇਹਨਾਂ ਦਾ ਸਰਾਫ ਨਾ ਲੈ ਲਿਓ, ਬੜੇ ਭੈੜੇ ਜਿਹੇ ਲੋਕ ਇੱਧਰ ਦੇ ਵੀ।
ਤਾਂ ਗੱਲਬਾਤ ਕੀਤੀ ਕਿਸਾਨਾਂ ਦੇ ਨਾਲ। ਮੈਂ ਇੱਕ ਵਾਰ ਦਿਖਾ ਦਿਆਂ ਕਿ ਆ ਪਿੱਛੇ ਤੁਸੀਂ ਫਸਲ ਜਿੱਥੋਂ ਤੱਕ ਵੀ ਦੇਖੋਗੇ, ਇੱਥੇ ਖਤਮ ਹੋਈ ਹੋਈ ਆ, ਪਾਣੀ ਵੱਡੇ ਪੱਧਰ ਤੇ ਮਾਰ ਕੀਤੀ ਹੋਈ ਆ, ਘਰ ਵੀ ਮੁਸ਼ਕਲ ਨਾਲ ਬਚੇ ਆ ਲੋਕਾਂ ਦੇ। ਤਾਂ ਇੱਥੋਂ ਦੇ ਜੋ ਗਰਾਊਂਡ ਦੀ ਰਿਐਲਿਟੀ ਹੈ, ਜੋ ਹਾਲੇ ਤੱਕ ਸਰਕਾਰ ਕੋਈ ਗਿਰਦਾਵਰੀ ਨਹੀਂ ਹੈ ਕਹਿੰਦੇ, ਕੋਈ ਕਿਸੇ ਤਰੀਕੇ ਦਾ ਕੋਈ ਹੋਰ ਕੰਮ ਨਹੀਂ ਹੈ। ਵਿਧਾਨ ਸਭਾ ਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ, ਪਰ ਜ਼ਮੀਨ ਤੇ ਉਹ ਚੀਜ਼ਾਂ ਦਿਖਾਈ ਨਹੀਂ ਦਿੰਦੀਆਂ। ਜਿਹੜਾ ਗਾਇਕਾਂ ਨੇ ਗੱਲ ਕਹੀ ਕਿ ਫਲਾਨਾ ਪਿੰਡ ਗੋਦ, ਫਲਾਨਾ ਪਿੰਡ ਗੋਦ, ਉਹ ਵੀ ਇੱਥੇ ਦਿਖਾਈ ਨਹੀਂ ਦਿੱਤਾ। ਸੋ ਉਨੀ ਗੱਲ ਕੀਤੀ ਜਾਵੇ ਜਿੰਨੀ ਸਹੀ ਹੈ, ਨਾ ਲੋਕਾਂ ਨੂੰ ਵੱਡੇ ਸੁਪਨੇ ਦਿਖਾਏ ਜਾਣ, ਨਾ ਉਹਨਾਂ ਦਾ ਮੁੜ ਕੇ ਮਜ਼ਾਕ ਬਣਾਇਆ ਜਾਵੇ। ਸੋ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ।